ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸਮਾਧ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਦੋ ਕੁ ਪਸ਼ੂ ਆ। ਅੱਜ ਦੀ ਜਿਹੜੀ ਖਾਸ ਵੀਡੀਓ ਆ, ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਪਿੰਕ ਨੋਜ਼ ਵਾਲੀ ਵੱਡੀ ਵਹਿੜ ਵੇਖ ਰਹੇ ਹੋ, HF ਨਸਲ ਦੀ ਵੱਛੀ ਆ, ਡੱਬੀ ਪ੍ਰਿੰਟ ਵਾਲੀ। ਇਹ ਵੀਰ ਦੀ ਸੇਲ ਹੈ, ਵਿਕਾਊ ਹੈ। ਇਨਫੋਰਮੇਸ਼ਨ ਲੈ ਦਿੰਨਾ, ਆਓ ਕਰਦੇ ਹਾਂ ਗੱਲਬਾਤ, ਦਿੰਦੇ ਹਾਂ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ?
ਮੇਰਾ ਨਾਮ ਜਗਤਾਰ ਸਿੰਘ ਹੈ, ਪਿੰਡ ਸਮਾਧ ਭਾਈ ਆ, ਮਾਣੂਕੇ ਰੋਡ ਤੇ ਆਪਣਾ ਘਰ ਆ।
ਫੋਨ ਨੰਬਰ ਦੱਸ ਦਿਓ।
7347443763।
ਇੱਕ ਵਾਰੀ ਫੇਰ ਦੱਸ ਦਿਓ।
7347443763।
ਕਿੰਨਵਾਂ ਸੂਆ ਵੀਰ?
ਇਹ ਪਹਿਲਾ ਸੂਆ ਹੀ ਹੈ ਜੀ, ਇਹਦੀ ਮਾਂ ਨੇ ਯਾਨੀ ਕਿ ਪਹਿਲੇ ਸੂਏ 22 ਕਿਲੋ ਦੁੱਧ ਕੱਢਿਆ ਸੀ ਆਪਣੇ ਕੋਲੇ, ਵੀ ਯਾਨੀ ਕਿ ਇਹਦੇ ਇਹ ਪਹਿਲਾਂ ਨੇ ਸੂਣਾ ਹੀ ਨੇ।
ਠੀਕ ਹੈ।
ਇਹਦਾ।
ਪਹਿਲੇ ਸੂਏ ਸੂੰਦੀ ਆ।
ਹਾਂਜੀ।
ਦਿਨ ਕਿੰਨੇ ਕੁ ਲੈ ਜੀ?
ਇਹ ਹੈਗੀ 12-13 ਦਿਨਾਂ ਦੀ ਕੱਚੀ ਹੈ ਜੀ, ਮੰਨ ਲਈਏ 15 ਦਿਨ ਪ੍ਰੋਪਰ ਲੈ ਜੂਗੀ।
12 ਤੋਂ 12 ਤੋਂ 15 ਦਿਨਾਂ ਸੂਪੂ।
ਹਾਂਜੀ, ਸੂਪੂਗੀ।
ਕੱਢੀਏ ਬਾਹਰ, ਤੋਰ ਕੇ ਵਿਖਾ ਦਈਏ। ਤੁਹਾਡੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਜੀ ਇਹਦੀ ਮਾਂ ਨੇ 22 ਲੀਟਰ ਪਿਆਇਆ ਸੀ, ਮੰਨ ਕੇ ਚੱਲ ਵੀ ਇਹ ਲਾਗੇ ਛਾਗੇ ਕੱਢੂ ਇਹਦੀ ਬੱਚੀ ਆ।
ਸਹੀ ਹੈ। ਦੋਸਤੋ, 22 ਲੀਟਰ ਦੁੱਧ ਵੀਰ ਦੱਸਦਾ ਕਿ ਇਹਦੀ ਮਾਂ ਥੱਲੋਂ ਅਸੀਂ ਪਹਿਲੇ ਸੂਏ ਚੋਇਆ, ਇਹ ਵੀ ਪਹਿਲੇ ਸੂਏ ਸੂੰਦੀ ਆ। ਪਲੂਣ ਵਹਿੜ ਆ, ਵੱਡੀ ਵੱਡੀ ਬਹੁਤ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ, ਪ੍ਰਿੰਟ ਵਾਲੀ ਵੱਛੀ, HF ਨਸਲ ਦੀ। ਹਵਾਨਾ ਸੋਹਣਾ ਤਿਆਰ ਕੀਤਾ, ਠੋਸ ਨਿੱਗਰ ਹੈ, ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ। ਮੋੜ ਲਿਆ ਬਾਈ। 12-13 ਦਿਨ ਬਾਈ ਦੱਸਦਾ ਹਜੇ ਡੇਟ ਮੁਤਾਬਕ ਕੱਚੀ ਆ, 15 ਦਿਨਾਂ ਦੇ ਅੰਦਰ ਅੰਦਰ ਬਾਈ ਦੱਸਦਾ ਸੂਪੂ, 12 ਤੋਂ 15 ਦਿਨਾਂ ਦੇ ਵਿੱਚ ਵਿੱਚ। ਬਾਕੀ ਪਤਾ ਨਹੀਂ ਹੁੰਦਾ, ਕਈ ਵਾਰ ਗੱਭਣ ਪਸ਼ੂ ਆ, ਕੋਈ ਦਿਹਾੜੀ ਰੰਗ ਪਹਿਲਾਂ ਵੀ ਸੂ ਸਕਦਾ। 12-13 ਦਿਨਾਂ ਦੀ ਕੱਚੀ ਮੰਨ ਕੇ ਅਗਲਾ ਆ ਜੇ। ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ, ਗੈਪ 'ਚ ਲੱਗੇ ਹੋਏ ਆ। ਬਾਕੀ ਥਣ ਤੁਹਾਨੂੰ ਰੋਕ ਕੇ ਨੇੜ ਤੋਂ ਵੀ ਚੈੱਕ ਕਰਾ ਦੇਣਾ। ਮੂੰਹ ਮੱਥੇ ਦੀ ਸੋਹਣੀ ਆ, ਬੋਦੀ ਵਾਲੀ ਵੱਛੀ, HF ਨਸਲ ਦੀ, ਪਿੰਕ ਨੋਜ਼ ਵਾਲੀ। ਐਵੇਂ ਕੋਈ ਭੈਣ ਭਰਾ ਨਿੱਕੀ ਜਿਹੀ ਨਾ ਮੰਨੇ।
ਬਾਕੀ ਠੰਡੀ ਸੀਲ ਬਹੁਤ ਆ ਬਈ, ਜੋ ਮਰਜ਼ੀ ਵੇਖੀ ਜਾਵੇ।
ਠੀਕ ਆ, ਠੰਡੀ ਸੀਲ ਪੂਰੀ ਆ, ਵੀਰ ਦੇ ਸਿਰ ਦੇ ਬਰਾਬਰ ਜਾਂਦੀ ਆ। ਫੁੱਲ ਵੱਡੀ ਵਹਿੜ, ਜਾਤ ਵਾਲੀ ਆ, HF ਨਸਲ ਦੀ। ਥਣ ਸੋਹਣੇ ਆ, ਹੱਥ ਚੁਆਈ ਵਾਲੇ ਗੈਪ 'ਚ ਲੱਗੇ ਹੋਏ ਆ। ਕੱਲੀ ਕੱਚੀ ਕੱਚੀ ਆ, ਦਿਨ ਜ਼ਰੂਰ ਬਾਈ ਦੱਸਦਾ ਕਿ 12-13 ਲੈ ਜੂ। ਸਾਈਡਾਂ 'ਚ ਵਲ ਢਿੱਲ ਤੁਸੀਂ ਵੇਖ ਸਕਦੇ ਹੋ, ਹਜੇ ਕਾਫੀ ਬਾਕੀ ਆ, ਬਾਕੀ ਹਜੇ ਲੈ ਜਾਣੇ ਆ 10-12 ਦਿਨ। ਸਾਰੀ ਵਲ ਢਿੱਲ ਕੱਢ ਕੇ ਸੂ। 22 ਲੀਟਰ ਵੀਰ ਦੱਸਦਾ ਕਿ ਇਹਦੀ ਮਾਂ ਥੱਲੋਂ ਅਸੀਂ ਦੁੱਧ ਚੋਇਆ ਤੇ ਇੰਨਾ ਕੁ ਦੁੱਧ ਬਾਈ ਦੱਸਦਾ ਪਿਆ ਜੂ। 20-22 ਕਿਲੋ ਦੁੱਧ ਦੀ ਉਮੀਦ ਕਰਦਾ ਵੀਰ ਕਿ ਇੱਥੇ ਪਿਆ ਜੂ। ਬਾਕੀ ਹੁਣ ਅੱਗੇ ਰੁੱਤ ਵਧੀਆ ਆ ਗਈ ਆ, ਗਰਮੀ 'ਚ ਤਾਂ ਤੁਹਾਨੂੰ ਪਤਾ ਪਸ਼ੂ ਔਖਾ ਹੁੰਦਾ, ਉਹਨਾਂ ਦੁੱਧ ਪੀਕ ਲੈਵਲ ਤੇ ਕਰ ਨਹੀਂ ਜਾਂਦਾ।
ਤੇ ਸਿਆਲਾਂ 'ਚ ਪਸ਼ੂ ਜਿੰਨੀ ਆਪਾਂ ਸੇਵਾ ਕਰਦੇ ਆ, ਓਨਾ ਖੁੱਲ੍ਹਾ ਦੁੱਧ ਪਿਆ ਦਿੰਦਾ। ਬਾਕੀ ਇਹ ਜਾਤ ਵਾਲੀ ਹੈ, ਜੇ ਐਡੀ ਵਹਿੜ 18-20 ਕਿਲੋ ਦੁੱਧ ਪਹਿਲੇ ਸੂਏ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਬਾਕੀ ਬਾਈ ਦੇ ਘਰੇ ਆਇਓ, ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲਿਓ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇਣ ਵਾਲਾ।
ਮੁੱਲ 55,000 ਦੀ ਦਾਂਗੇ ਬਈ।
ਸਹੀ ਆ ਦੋਸਤੋ, ਬਿਲਕੁਲ ਜਾਇਜ਼ ਜੀ ਡਿਮਾਂਡ ਆ ਜਿਹੜੇ ਹਿਸਾਬ ਨਾਲ ਵਹਿੜ ਦੀ।
ਬਾਕੀ ਮਾਨਤਾਨ ਕਰਾਂਗੇ, ਘਰੇ ਆਏ ਬਾਈਆਂ ਦਾ ਮਾਨਤਾਨ ਕਰਾਂਗੇ ਆਪਾਂ।
ਸਹੀ ਹੈ ਜੀ। ਬਾਕੀ ਜਿਹੜੇ ਹਿਸਾਬ ਨਾਲ ਵਹਿੜ ਦੀ ਜਾਤ ਬਰੀਡ ਹੈ, ਕੱਦ ਕਾਠ ਵੱਡਾ ਹੀ ਹੈ, ਉਹ ਹਿਸਾਬ ਨਾਲ ਬਿਲਕੁਲ ਜਾਇਜ਼ ਹੀ ਡਿਮਾਂਡ ਹੈ 55,000। ਪਰ ਫਿਰ ਵੀ ਬਾਈ ਕਹਿੰਦਾ ਕੋਈ ਗੱਲ ਨਹੀਂ, ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਕਰਾਂਗੇ, ਅਗਲਾ ਬੇਫਿਕਰ ਹੋ ਕੇ ਆ ਜੇ। ਫੁੱਲ ਵੱਡੀ ਵੱਛੀ ਆ, ਪਹਿਲਾ ਸੂਆ, ਪਲੂਣ ਵਹਿੜ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ, ਦੋ ਹੀ ਨਾਗ ਹੈ। ਵੱਡੀ ਵਹਿੜ ਸੇਲ ਹੈ ਆ, ਛੋਟੀ ਬਾਈ ਕਹਿੰਦਾ ਰੱਖ ਲਾਂਗੇ, ਇਹ ਗੱਭਣ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਸਮਾਧ ਭਾਈ, ਮਾਣੂਕੇ ਵਾਲੀ ਸੜਕ ਤੇ ਬਾਈ ਦਾ ਘਰ ਹੈ, ਨੇੜੇ ਪੈਲਸ ਰਹਿ ਜਾਂਦਾ। ਤੇ ਲਾਸਟ ਦੇ ਵਿੱਚ ਰੂਟੀਨ 'ਚ ਮੇਰੀਆਂ ਸਾਰੀਆਂ ਵੀਡੀਓ ਵੇਖਣ ਲਈ ਤੇ ਇੰਨਾ ਪਿਆਰ ਸਤਿਕਾਰ ਦੇਣ ਲਈ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ।